ਜਿੱਦਣ ਭਗਵੰਤ ਮਾਨ ਕਪੂਰਥਲਾ ਹਾਊਸ 'ਚ ਉਹਨਾਂ ਦੇ ਪੈਸੇ ਆ ਜਿਹੜੇ ਉਹ ਰੁਕ ਗਏ, ਫੜੇ ਗਏ, ਇਲੈਕਸ਼ਨ ਕਮਿਸ਼ਨ ਆ ਗਿਆ। ਉਦੋਂ ਬਾਅਦ ਕਪੂਰਥਲਾ ਹਾਊਸ 'ਚ ਇਲੈਕਸ਼ਨ ਕਮਿਸ਼ਨ ਨੇ ਰੇਡ ਮਾਰੀ। ਇਲੈਕਸ਼ਨ ਹਾਰਨ ਤੋਂ ਬਾਅਦ 8 ਤਰੀਕ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਹੋਰ ਪਰਿਵਾਰ 'ਚ ਜਿੰਨੇ ਵੀ ਮੇਰੇ ਕੋਈ ਜਾਣਦੇ ਆਫੀਸਰ ਸੀ ਜਾਂ ਮੇਰੇ ਰਿਸ਼ਤੇਦਾਰ ਸੀ, ਉਹਨਾਂ ਨੂੰ ਸਭ ਨੂੰ ਚੱਕ ਚੱਕ ਕੇ ਬਦਲਿਆ। ਫਿਰ ਉਦੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਲੱਗ-ਅਲੱਗ ਸ਼ਹਿਰਾਂ 'ਚ ਜਿੱਦਣ ਅਯਾਲੀ ਸਾਹਿਬ ਦੇ ਉਦਣ ਸ਼ਾਦੀ 'ਚ ਅਸੀਂ ਸਾਰੇ ਅਫਸਰ, ਕਿਉਂਕਿ ਡੀਆਈਜੀ ਨੇ ਜਿਨ੍ਹਾਂ ਦੇ ਘਰੇ ਇਹਨਾਂ ਦੇ ਬੇਟੇ ਦੀ ਸ਼ਾਦੀ ਹੋਈ ਆ, ਤੇ ਉੱਥੇ ਮੈਂ ਵੀ ਮੌਜੂਦ ਸੀ। ਉੱਥੇ ਹੀ ਭਗਵੰਤ ਮਾਨ ਸਾਹਿਬ ਦੇ ਧਰਮ ਪਤਨੀ ਮੌਜੂਦ ਸੀ। ਉੱਥੋਂ ਬੈਠ ਕੇ ਹੀ ਇਹ ਸਾਰੇ ਇੱਕਦਮ ਹੁਕਮ ਕੀਤੇ ਸਾਰੇ ਐਸਐਸਪੀ ਕਮਿਸ਼ਨਰਾਂ ਨੂੰ ਵੀ ਜਿੰਨੇ ਵੀ ਨੇੜੇ ਦੇ ਸਭ ਤੋਂ ਖਾਸ ਬੰਦੇ ਆ ਉਹਨਾਂ ਨੂੰ ਚੱਕਣਾ ਸ਼ੁਰੂ ਕਰ ਦਿਓ, ਪਰਚੇ ਦਰਜ ਕਰ ਦਿਓ। ਤੇ ਜਿਹੜਾ ਰਜੀਵ ਰਾਜਾ ਜੀ ਤੇ, ਕਿਉਂਕਿ ਇਹ ਤਕਰੀਬਨ 3-4 ਵਜੇ ਦੀ ਉਹਨਾਂ ਦੀ ਵਾਈਫ ਜਿਹੜੇ ਉਸ ਵਿਆਹ 'ਚ ਸ਼ਾਮਲ ਸੀ, ਜਦੋਂ ਮੇਰੀ ਆਹਮਣਾ ਸਾਹਮਣਾ ਉਹਨਾਂ ਨਾਲ ਹੋਇਆ, ਤੇ ਉਹਨਾਂ ਨੇ ਉਦੋਂ ਬਾਅਦ ਹੀ ਇਹ ਇੱਕਦਮ ਹੁਕਮ, ਇੱਕ ਇਹਨਾਂ ਦਾ ਰਾਜਵੀਰ ਆ ਜਿਹੜਾ ਇਹ ਮੁੱਖ ਮੰਤਰੀ ਆ ਭਗਵੰਤ, ਇਹਦਾ ਇੱਕ ਅੱਗੇ ਰਾਜਵੀਰ ਸਿੰਘ ਆ ਇਹਨਾਂ ਦਾ ਪੀਏ, ਜਿਹਨੇ ਜਿਹੜਾ ਸਾਰੇ ਪੁੱਠੇ ਕੰਮ, ਜਿੰਨੇ ਪੈਸੇ, ਜਿੰਨੀਆਂ ਠੱਗੀਆਂ, ਜਿੰਨੇ ਕਬਜ਼ੇ, ਅਫਸਰਾਂ ਨੂੰ ਟੈਲੀਫੋਨ ਉਹ ਕਰਦਾ। ਤੇ ਰਾਜਵੀਰ ਦੇ ਟੈਲੀਫੋਨ ਜਿੰਨੇ ਮੈਨੂੰ ਐਸਐਸਪੀ ਕਮਿਸ਼ਨਰਾਂ ਨੇ ਦੱਸਿਆ ਏ, ਕਿਉਂਕਿ ਉਹ ਇਹ ਤਾਂ ਕੱਲ੍ਹ ਦੇ ਜੰਮੇ ਆ ਹਜੇ, ਤੇ ਉਹਨਾਂ ਨੇ ਇਹ ਟੈਲੀਫੋਨ ਦੱਸੇ ਵੀ ਰਾਜਵੀਰ ਦੇ ਟੈਲੀਫੋਨ ਆ ਰਹੇ ਆ ਵੀ ਐਂ ਕਰਕੇ ਉਹਨੂੰ ਚੱਕੋ, ਉਹਨੂੰ ਫੜੋ, ਰਾਜਵੀਰ ਸਿੰਘ ਜੋ ਕਰਨਾ ਸੀ ਤੁਸੀਂ ਕਰ ਲਿਆ। ਰਜੀਵ ਰਾਜੇ ਨੂੰ ਆ ਇੱਕ ਜਿਹੜਾ CA 1 ਦਾ ਇੰਸਪੈਕਟਰ ਰਜੇਸ਼, CA 1 ਦਾ ਇੰਸਪੈਕਟਰ ਰਜੇਸ਼, ਮੈਂ ਇਹ ਇਕੱਲਾ ਨਹੀਂ, ਇਹ ਸਾਰਾ ਕੇਸ ਚਾਹੇ ਮੈਨੂੰ ਹਾਈ ਕੋਰਟ ਲਿਜਾਣਾ ਪਵੇ, ਚਾਹੇ ਮੈਨੂੰ ਸੁਪਰੀਮ ਕੋਰਟ ਲਿਜਾਣਾ ਪਵੇ, ਇਹ ਰਜੇਸ਼ ਐਂਡ ਪਾਰਟੀ ਆ ਜਿਹੜੀ, ਇਹਨਾਂ ਨੇ ਉਰੇ ਗੁੰਡਾ ਤੰਤਰ ਬਣਾਇਆ ਹੋਇਆ ਇੱਕ, ਚਾਹੇ ਇਹਨਾਂ ਦੇ ਕੋਲ ਵੀ ਆ ਜਾਵੇ ਉਹ, ਚਾਹੇ ਇਹਨਾਂ ਤੇ 10 ਪਰਚੇ ਕਰ ਦੇ, ਚਾਹੇ ਇਹਨਾਂ ਦੀ ਆ ਕੇ ਹਾੜੇ ਕੱਢ ਲੇ, ਚਾਹੇ ਕੁਛ ਕਰ ਲੇ। ਰਜੇਸ਼, ਤੇਰਾ ਜਿਹੜਾ ਤੂੰ ਆ ਗੁਪਤਾ ਜੀ ਦੇ ਨਾਮ ਤੇ ਇੱਕ ਅੰਦਰ ਹੀ ਸੀ ਜੇਲ੍ਹ 'ਚ, ਜਦੋਂ ਮੈਂ ਜੇਲ੍ਹ 'ਚ ਗਿਆ ਮੈਂ ਪੁੱਛਿਆ ਉਹਨਾਂ ਨੂੰ ਕੌਣ ਆ, ਰਾਹੁਲਪ੍ਰੀਤ, ਰੋਹਨਪ੍ਰੀਤ। ਗੁਪਤਾ ਜੀ ਨੂੰ ਕਾਲ ਗਈ ਕਿਸੇ ਬਾਹਰਲੇ ਨੰਬਰਾਂ ਤੋਂ, ਕਰਨ ਵਾਲਾ ਕੌਣ ਸੀ? ਰੋਹਨਪ੍ਰੀਤ। ਕਰਦੇ ਕਿਹਨੂੰ ਸੀ? ਗੁਪਤਾ ਜੀ ਨੂੰ। ਤੇ ਰੋਹਨਪ੍ਰੀਤ ਦੀ ਲੱਤ ਤੋੜਤੀ।
ਉਹ ਕਹਿੰਦਾ ਮੈਂ ਮੰਗਦਾ ਜਾਂ ਮੈਂ ਕਰਦਾ ਜੋ ਕਰਦਾ, ਰਜੀਵ ਰਾਜੇ ਨੂੰ ਤਾਂ ਮੈਂ ਜਾਣਦਾ ਹੀ ਨਹੀਂ। ਉਹਦੀ ਲੱਤ ਤੋੜੀ ਆ, ਲੱਤ ਤੋੜਨ ਤੱਕ ਗਏ, ਹੁਣ ਉਹਦੇ ਸਰੀਏ ਪਏ ਆ, ਜਿਹੜਾ ਕਿ ਝੂਠਾ ਨਾਂ ਜਿਹੜਾ ਰਜੀਵ ਰਾਜੇ ਦਾ, ਉਹਨੇ ਨਹੀਂ ਕਿਹਾ, ਫਿਰ ਵੀ ਉਹਨੇ ਨਹੀਂ ਕਿਹਾ, ਪਰ ਰਜੀਵ ਰਾਜਾ ਜੀ ਦਾ ਉਹ ਦੂਜਾ ਕੇਸ ਉੱਥੇ ਜਾ ਕੇ ਚੱਕ ਲਿਆ। ਪਟਿਆਲੇ 'ਚ ਜੁੜਦੀ ਕਿਵੇਂ ਆ ਗੱਲ? ਉਸੇ ਸੇਮ ਗੱਲ ਜਾ ਕੇ ਸਾਡੇ ਅਤਰੀ ਸਾਹਿਬ ਰਜੇਸ਼, ਜਿਹੜੇ ਅਸੀਂ ਸਾਰੇ ਹੀ ਪਰਿਵਾਰ ਆ ਬੀਜੇਪੀ 'ਚ, ਉਹਨਾਂ ਤੇ ਇੱਕ ਕੇਸ ਪਾਤਾ। ਇਸੇ ਤਰੀਕੇ ਨਾਲ ਹੋਰ ਕੇਸ ਦਰਜ ਕਰਤੇ। ਪਰ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਇਹ ਬਿਲਕੁਲ ਇਸ ਵੇਲੇ ਪੁਲਿਸ ਰਾਜ, ਪੁਲਿਸ ਸਟੇਟ ਬਣ ਚੁੱਕੀ ਹੈ। ਇੱਥੇ ਕੋਈ ਲੋਕਤੰਤਰ, ਡੈਮੋਕ੍ਰੇਸੀ ਬਚੀ ਨਹੀਂ। ਇੱਥੇ ਚੰਦ ਅਫਸਰ ਨੇ ਜਿਹੜੇ ਹਰ ਜਗ੍ਹਾ ਤੇ ਉਹਨਾਂ ਦੀਆਂ ਬਦਲੀਆਂ ਹੁੰਦੀਆਂ, ਉਹ ਲੱਗਦੇ ਨੇ, ਤੇ ਜਿੰਨਾ ਮੈਂ ਸਮਝਦਾ ਲੁੱਟ ਖਸੁੱਟ ਉਹ ਕਰ ਰਹੇ ਆ, ਜੋ ਉਹਨਾਂ ਨੇ ਗੰਦ ਪਾਇਆ ਹੋਇਆ, ਮੈਂ ਸਮਝਦਾ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਪਰ ਇਹ ਗੱਲਾਂ ਚੱਲਦੀਆਂ ਨਹੀਂ ਹੁੰਦੀਆਂ। ਰਜੀਵ ਰਾਜਾ ਤਾਂ 19 ਦਿਨ ਲਾਇਆ ਆ ਜੇਲ੍ਹ 'ਚ, 19 ਦਿਨ ਲਾਇਆ ਹੈ ਤੇ ਅੱਜ ਵੀ ਇਹਦੇ ਚਿਹਰੇ ਤੇ ਕੋਈ ਸ਼ਿਕਨ ਨਹੀਂਗਾ। ਜਿੰਨਾ ਮਰਜ਼ੀ ਇਹਨੂੰ ਪਹਿਲਾਂ ਚੱਕੀਆਂ 'ਚ ਰੱਖਿਆ ਖੁਸ਼ ਕਰਨ ਨੂੰ, ਕਿਉਂਕਿ ਸੀਐਮ ਰਾਜਵੀਰ ਆਪ ਟੈਲੀਫੋਨ ਕਰਕੇ ਪੁੱਛ ਰਿਹਾ ਸੀ। ਉਦੋਂ ਬਾਅਦ ਬੇਲ ਆ ਜਿਹੜੀ, ਉਹਨੂੰ ਵੀ ਕਰਾਉਣ ਨੂੰ, ਰੋਕਣ ਨੂੰ ਪੂਰਾ ਜ਼ੋਰ ਲਾਇਆ। ਬਾਰ-ਬਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਵੀ ਬੇਲ ਨਾ ਕਰੇ, ਕਦੇ ਆਈਓ ਨਹੀਂ ਆਉਂਦਾ ਸੀ, ਕਦੇ ਕੋਈ ਨਹੀਂ ਆਉਂਦਾ ਸੀ। ਪਰ ਗੱਲ ਇਹ ਆ ਵੀ ਇਹਨਾਂ ਨਾਲ ਕਰਨ ਨਾਲ ਹੋ ਕੀ ਜਾਊ, ਲੱਭੂ ਕੀ, ਪ੍ਰਾਪਤ ਕੀ ਹੋਊ? ਕੀ ਇੱਕ ਮੁੱਖ ਮੰਤਰੀ ਆ ਸਟੇਟ ਦਾ, ਉਹ ਰਜੀਵ ਰਾਜੇ ਨਾਲ ਕੀ ਮੇਲ ਆ? ਇਹਨੂੰ ਤਾਂ ਹੁਣ ਚੱਕ ਕੇ ਲੈ ਜਾਓ, ਲੈ ਜਾਓ। ਇਹ ਕੀ ਕਰ ਲੂ ਵਿਚਾਰਾ? ਇਹ ਕੀ ਕਰ ਲੂ? ਇਹਦਾ ਪਰਿਵਾਰ ਕੀ ਕਰ ਲੂ? ਇਹਦੀ ਮਾਤਾ ਕੀ ਕਰ ਲੂ? ਇਹਦੀ ਬੇਟੀ ਕੀ ਕਰ ਲੂ? ਜਿਹੜੇ ਅੱਜ ਡਰੇ ਹੋਏ ਨੇ, ਅੱਜ ਡਰੇ ਹੋਏ ਨੇ। ਮੈਂ ਉਹਨਾਂ ਕੋਲ ਆਇਆ, ਹਜੇ ਕਿ ਮੈਥੋਂ ਅੱਖ 'ਚ ਅੱਖ ਪੈ ਕੇ ਇਹੀ ਨਾ ਹੁੰਦੀ ਗੱਲ, ਕਿਉਂਕਿ ਮੇਰੇ ਕਰਕੇ ਹੋਇਆ। ਤੇ ਅੱਜ ਵੀ ਬੇਟੀ ਆਸਟ੍ਰੇਲੀਆ ਜਾਣਾ ਏ, ਹੋਰ ਕਿਤੇ ਜਾਣਾ ਏ, ਉਹ ਕਹਿੰਦੇ ਸਾਨੂੰ ਡਰ ਲੱਗਦਾ ਵੀ ਕੀ ਗਰੰਟੀ ਹੈ ਕੱਲ੍ਹ ਨੂੰ ਫੇਰ ਨਹੀਂ ਚੱਕ ਕੇ ਲੈ। ਮਤਲਬ ਯਾਰ ਤੁਸੀਂ ਪੁਲਿਸ ਵਾਲੇ, ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ, ਮੈਂ ਐਸਐਸਪੀ ਨੂੰ ਕਹਿਣਾ ਚਾਹੁੰਦਾ ਵੀ ਕੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਯਾਰ? ਤੁਸੀਂ ਆਈਪੀਐਸ ਦੀ ਬਣ ਕੇ ਸਹੁੰ ਖਾਧੀ ਆ, ਤੁਸੀਂ ਸੰਵਿਧਾਨ ਦੀ ਸਹੁੰ ਖਾਧੀ ਆ, ਤੁਸੀਂ ਕਨਸਟੀਟਿਊਸ਼ਨ ਕਾਨੂੰਨ ਦੀ ਸਹੁੰ ਖਾਧੀ ਆ ਯਾਰ। ਅੱਜ ਇਹਨਾਂ ਦੇ ਬੱਚੇ, ਇੱਕ ਬੇਟੀ ਆ, ਬੇਟਾ, ਇੱਕ ਬੇਟਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਬੇਟਾ ਛੋਟੀ ਉਮਰ 'ਚ 10-11 ਸਾਲ ਦੀ ਉਮਰ 'ਚ ਉਹਦੀ ਡੈਥ ਹੋ ਗਈ, ਉਹ ਚਲਾ ਗਿਆ, ਬਿਮਾਰੀ ਇੱਕ ਇਹੋ ਜਿਹੀ ਸੀ। ਇੱਕ ਬੇਟੀ ਆ, ਉਹ ਪੜ੍ਹਦੀ ਆ ਤੇ ਉਹ ਬੱਚੀ ਆਸਟ੍ਰੇਲੀਆ ਜਾ ਨਹੀਂ ਰਹੀ, ਉੱਥੋਂ ਆ ਗਈ ਤੇ ਮੇਰੇ ਪਾਪਾ ਨੂੰ ਕੱਲ੍ਹ ਨੂੰ ਫੇਰ ਫੜ ਕੇ ਲੈ ਜਾਣਗੇ, ਫੇਰ ਕਿਸੇ ਝੂਠੇ ਕੇਸ 'ਚ ਪਾ ਦੇਣਗੇ, ਕੀ ਗਰੰਟੀ ਆ? ਪਰ ਮੇਰੇ ਕੋਲ ਉਹਨਾਂ ਨੂੰ ਦੇਣ ਨੂੰ ਕੋਈ ਜਵਾਬ ਨਹੀਂ। ਦੇਖੋ, ਮੇਰੇ ਕੋਲ ਕੋਈ ਜਵਾਬ ਨਹੀਂ। ਮੈਂ ਇਹ ਨਹੀਂ ਕਹਿ ਸਕਦਾ ਵੀ ਪੰਜਾਬ 'ਚ ਧੱਕਾ ਕਿਵੇਂ ਹੋ ਜਾਊਗਾ, ਕਿਉਂਕਿ ਐਸੇ ਹਾਲਾਤ ਬਣ ਗਏ ਨੇ, ਕੀ ਪਤਾ ਲੱਗਦਾ ਉਰੇ ਕਿਹੜਾ ਰਜੇਸ਼ ਆ ਜਾਣਾ ਹੈ। ਇਹ ਭੇੜੀਏ ਬਣ ਚੁੱਕੇ ਨੇ। ਤੁਸੀਂ ਕੋਈ ਕ੍ਰਿਮੀਨਲ ਨੂੰ ਚੱਕੋ, ਤੁਸੀਂ ਉਹ ਕਰੋ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਐਡੇ ਆਫੀਸਰ ਹੋ ਯਾਰ, ਰੱਬ ਦੇ ਵਾਸਤੇ ਤਰਸ ਕਰੋ। ਤੁਹਾਡੀਆਂ ਐਡੇ ਐਡੀਆਂ ਤੁਸੀਂ ਨੌਕਰੀਆਂ ਤੇ ਹੋ, ਤੁਸੀਂ ਇਸ ਕੰਮ ਕਰਨ ਨੂੰ ਯਾਰ ਇੱਕ ਰਜੀਵ ਰਾਜੇ ਵਰਗੇ, ਅਤਰੀ ਵਰਗੇ ਜਾਂ ਹੋਰ ਇਹਨਾਂ ਨੂੰ ਪੋਲੀਟੀਕਲ ਲੜਾਈਆਂ ਏ, ਉਹ ਸਾਡੀਆਂ ਲੜਾਈਆਂ ਚੱਲਣਗੀਆਂ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਆਹੀ ਅਫਸਰ ਨੇ ਜਿਹੜੇ ਚੰਦ, ਕਿ ਅਸੀਂ ਸਾਰੇ ਸਾਰੇ ਹਾਲਾਤ ਦੇਖੇ ਹੋਏ ਆ। ਇਹ ਤਾਂ ਹੈ ਹੀ ਕੁਛ ਨਹੀਂ, ਇਹ ਤਾਂ ਉਹ ਨੇ। ਮੈਂ ਉਹ ਤੇ ਵੀ ਕਹਿਣਾ ਚਾਹੁੰਦਾ ਭਗਵੰਤ ਮਾਨ ਸਿੰਘ ਤੇ ਆ ਪੁਲਿਸ ਰੋਜ਼ ਕੰਮ ਫੜਿਆ, ਰੋਜ਼ ਕੰਮ ਫੜਿਆ, ਉਹ ਕੋਈ ਗੱਲ ਹੀ ਬਦਲ ਲੋ ਢੱਲ ਸਾਹਿਬ। ਕੋਈ ਰੋਜ਼ ਇੱਕ ਸਾਲ ਹੋ ਗਿਆ, ਰੋਜ਼ ਜੀ ਅਸੀਂ ਫਲਾਨੇ ਤੋਂ ਰਿਕਵਰੀ ਕਰਨ ਚੱਲੇ ਸੀ ਜੀ, ਰਿਕਵਰੀ ਕਰਨ ਚੱਲੇ ਸੀ, ਸਾਡੇ ਤੇ ਫਾਇਰ ਹੋ ਗਿਆ, ਅਸੀਂ ਉਹਦੇ ਫਾਇਰ ਕਰਤਾ। ਇੰਨੇ ਤੁਸੀਂ ਮਰੇ ਹੋਏ ਹੋ। ਇਹ ਜਿੰਨੇ ਤੁਸੀਂ ਇਹ ਕਰ ਰਹੇ ਹੋ ਕੰਮ, ਸਾਰੇ ਝੂਠੇ ਕੰਮ ਕਰ ਰਹੇ ਹੋ। ਜਿੰਨੇ ਤੁਸੀਂ ਇਹ ਪੁਲਿਸ 'ਚ ਰੋਜ਼ ਐਨਕਾਊਂਟਰ ਬਣਾਉਂਦੇ ਹੋ, ਰੋਜ਼ ਬੱਚਿਆਂ ਦੇ ਗੋਲੀਆਂ ਮਾਰਦੇ ਹੋ, ਇਹ ਪੁਲਿਸ ਰਾਜ ਆ, ਇਹ ਪੁਲਿਸ ਰਾਜ ਚੱਲ ਰਿਹਾ। ਜਿਹਨੂੰ ਮਰਜ਼ੀ ਰੋਜ਼ ਇੱਕ ਐਸਐਸਪੀ ਲੱਗਣ ਨੂੰ, ਦੂਜਾ ਕੋਈ ਕਮਿਸ਼ਨਰ ਲੱਗਣ ਨੂੰ, ਰੋਜ਼ ਦਾ ਕੰਮ ਆ। ਸਵੇਰੇ ਸਾਝਰੇ ਕਦੇ ਕਿਤੇ ਨੇਰੇ ਹੋਏ, ਕਹਿੰਦੇ ਜੀ ਅਸੀਂ ਰਿਕਵਰੀ ਕਰਨ ਚੱਲੇ ਸੀ। ਉਹ ਰਿਕਵਰੀ ਕਰਨ ਚੱਲੇ, ਉਹਦੇ ਹੱਥਕੜੀਆਂ ਲੱਗੀਆਂ ਨੇ, ਉਹਦੇ ਬੇੜੀਆਂ ਲੱਗੀਆਂ ਏ, ਉਹਦੇ ਤੁਸੀਂ ਚੇਨਾਂ ਲਾਈਆਂ ਏ, ਉਹਨੂੰ ਬੰਦਿਆਂ ਨੇ ਫੜਿਆ। ਉਹ ਕਿਹੜਾ ਇਹੋ ਜਿਹਾ ਹੀ ਮੈਨ ਆ, ਕਿਹੜੇ ਇਹੋ ਜਿਹੇ ਜਾਦੂਗਰ ਨੇ ਵੀ ਉਹ ਰਿਕਵਰੀ ਕਰਨ ਤੁਸੀਂ ਲੈਂਦੇ ਹੋ ਤੇ ਉਹ ਜਦੀ ਤੁਹਾਡੇ ਪਿਸਤੌਲ ਕੱਢਦਾ ਤੇ ਉਹ ਤੁਹਾਡੇ ਗੋਲੀ ਚਲਾਉਣ ਲੱਗ ਜਾਂਦਾ। ਹਰੇਕ ਰੋਜ਼ ਦੀ ਕੇਸ ਆ, ਰਿਕਵਰੀ ਕਰਨ ਗਏ, ਖਾਲੀ ਖੇਤਾਂ 'ਚ ਕਿਤੇ ਗਏ, ਉਹਨੇ ਪਿਸਤੌਲ ਕੱਢ ਲਿਆ ਜੀ, ਸਾਡੇ ਗੋਲੀ ਚਲਾਤੀ ਤੇ ਅਸੀਂ ਉਹਦੇ ਫਾਇਰ ਮਾਰ ਕੇ ਉਹਦੀ ਲੱਤ ਤੇ ਕੱਲ੍ਹ ਤੁਸੀਂ ਇਨਕਾਊਂਟਰ ਕੀਤਾ। ਇਹ ਸਾਰੇ ਝੂਠੇ ਭਗਵੰਤ ਮਾਨ, ਜਿਹਦੇ ਕੋਲ ਹੋਮ ਮਹਿਕਮਾ, ਇਹ ਭਗਵੰਤ ਮਾਨ ਕਰਾ ਰਿਹਾ। ਤੇ ਜਿੰਨੇ ਇਹਦੇ ਅਫਸਰ ਨੇ ਆਹ, ਜਿੰਨਿਆਂ ਨੇ ਇਹ ਕੰਮ ਕੀਤਾ, ਜਿੰਨੇ ਇਹ ਨਾਂ ਦਰਜ ਕਰ ਲਓ।